ਕਈਆਂ ਦੀ ਤਾਂ ਨੀਂਦ ਵੀ ਹਰਾਮ ਹੋਈ ਐ, ਚੜਾਈ ਸਾਡੀ ਦੇਖ ਕੇ ਨਹੀਂ ਸੌਂਦੇ ਬੱਲੀਏ। ਉਹ ਲੋਕਾਂ ਦੀ ਡ੍ਰੀਮ ਲਾਈਫ ਬਣੀ ਪਈ ਐ, ਜ਼ਿੰਦਗੀ ਜੋ ਯਾਰ ਨੇ ਜਿਉਂਦੇ ਬੱਲੀਏ। ਲੋਕਾਂ ਦੀ ਡ੍ਰੀਮ ਲਾਈਫ ਬਣੀ ਪਈ ਐ, ਜ਼ਿੰਦਗੀ ਜੋ।
ਚਾਂਸ, ਪਲੈਨਿੰਗਾਂ, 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 ਬੱਲੇ ਬੱਲੇ ਬੱਲੇ, ਥਾਪੀਆਂ ਥਾਪੀਆਂ, ਭੰਗੜੇ ਪਾ ਗਏ। ਲੈ ਵੇ ਦਮਦਮਾ ਸਾਹਿਬ ਡੰਗ ਵਾਲੇ ਧੱਕ ਪਾ ਗਏ, ਧੱਕ ਪਾ ਗਏ। ਇਹ ਚੰਦੇਲੀ ਵਾਲਾ ਪੰਮਾ ਕਹਿੰਦਾ ਮੁੰਡੇ ਤੇ ਜਵਾਨੀ ਪੂਰੀ ਚੜੀ ਹੋਈ ਆ, ਉਹੀ ਜਾਣਦੇ ਗਰਾਰੀ ਜਿੱਥੇ ਅੜੀ ਹੋਈ ਆ, ਪਤਾ ਨਹੀਂ ਉਹ ਹਿੱਕ ਵਿੱਚ ਆ ਨਾ ਹੀ ਜਵਾਨੀ ਰੱਖਿਆ ਕੂਸ ਸਾਹਿਬ ਨੇ। ਲੈ ਬਈ ਉਧਰ ਪੰਮਾ ਕਹਿੰਦੇ ਚੰਦੇਲੀ ਵਾਲਾ, ਏ ਵੱਜੀ ਪੁੱਛ, ਕਹਿੰਦੇ ਧੱਕ ਧੱਕ, ਚੰਦੇਲੀ ਵਾਲਾ ਧੱਕ ਪਾ ਗਿਆ, ਧੱਕ ਪਾ ਗਿਆ। ਇਹ ਚੰਦੇਲੀ ਵਾਲਾ ਭੰਗੜੇ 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 ਪੈ ਗਏ ਆ, ਭੰਗੜੇ ਪੈ ਗਏ ਮਿੱਤਰੋ।
ਪੰਮਾ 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 ਪੰਮਾ, ਆ ਜਿਹੜਾ ਵੀਰ ਨੱਚਦਾ ਫਿਰਦਾ ਇਹ ਭਰਾ ਬਣ ਕੇ ਬਾਹਰ।